ਬਸ ਇਹੀ ਹੁਣ ਦੱਸੂਗੀ ਆਈ ਜਾ ਲੈ। ਹਾਂ, ਇਹੀ ਚਾਹੀਦਾ।
ਨਹੀਂ ਜਿਹੜਾ ਸਰਾਣੇ ਮੰਮੀ ਸਰਾਣੇ।
ਤੁਸੀਂ ਕੁੜੀ ਨੂੰ ਪਿਆਰ ਕਰੋ, ਕੁੜੀ ਤੁਹਾਨੂੰ ਵਰਤ ਕੇ ਜਾਏਗੀ। ਤੁਸੀਂ ਕੁੜੀ ਨੂੰ ਵਰਤੋ, ਕੁੜੀ ਤੁਹਾਨੂੰ ਪਿਆਰ ਕਰਦੀ ਰਹੇਗੀ। ਐਕਸਪੀਰੀਅੰਸ ਬੋਲਦਾ ਮਿੱਤਰੋ। ਸਿਗਮਾ ਮੇਲ ਯੋ ਯੋ।
ਨਾਲ ਹੀ ਹੈ, ਸਾਰੀ ਸੰਗਤਾਂ ਦੇ ਨਾਲ ਹੀ ਹੈ।
ਚੱਲ ਤੇ ਚਲੀਏ ਮਾੜਾ ਜਿਹਾ ਬਾਜ਼ਾਰ।
It's not a game, it's a rage thing.
ਲੱਗ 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 ਡੇ ਇੱਕ ਸੌ ਚੁਹੱਤਰ, New Day New Vlog ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹੋਰ ਵੀ ਮਿੱਤਰੋ, ਕੀ ਹਾਲ ਚਾਲ? ਘੈਂਟ ਹੋ ਸਾਰਿਆਂ ਨੇ? YouTube ਦੇ ਮੇਰੇ ਜਿੰਨੇ ਵੀ ਪੰਜ ਸਾਢੇ ਪੰਜ ਸੌ ਸਬਸਕ੍ਰਾਈਬਰ ਨੇ, ਸਾਰਿਆਂ ਦੇ ਲਈ ਇੱਕ ਖਾਸ ਗੱਲਬਾਤ। ਜਿਹੜੇ ਰਿਲੇਸ਼ਨ 'ਚ ਹੋ, ਜਿਹੜੇ ਰਿਲੇਸ਼ਨ 'ਚ ਨਹੀਂ ਹੋ, ਦੋਨਾਂ ਲਈ ਇੱਕ ਗੱਲਬਾਤ। ਕਹਿੰਦੇ, you love a girl, she will use you. If you use a girl, she will love you. English 'ਚ ਜਿਹਨੂੰ ਜਿਹਨੂੰ ਸਮਝ ਲੱਗ ਗਿਆ, ਉਹ ਤੇ ਸਿਗਮਾ ਮੇਲ ਹੈ। ਹਿੰਦੀ ਵਾਲਿਆਂ ਨੂੰ ਸਮਝਾਉਂਦਾ ਹੈ। ਤੁਸੀਂ ਕੁੜੀ ਨੂੰ ਪਿਆਰ ਕਰੋ, ਕੁੜੀ ਤੁਹਾਨੂੰ ਵਰਤ ਕੇ ਜਾਏਗੀ। ਤੁਸੀਂ ਕੁੜੀ ਨੂੰ ਵਰਤੋ, ਕੁੜੀ ਤੁਹਾਨੂੰ ਪਿਆਰ ਕਰਦੀ ਰਹੇਗੀ। ਐਕਸਪੀਰੀਅੰਸ ਬੋਲਦਾ ਮਿੱਤਰੋ। ਸਿਗਮਾ ਮੇਲ ਯੋ ਯੋ। ਸਿੰਗਲ ਰਹੋ, ਡਟੇ ਰਹੋ, ਇੰਜੋਏ ਕਰੋ। ਪਿਆਰ 'ਚ ਕੁਛ ਨਹੀਂ ਰੱਖਿਆ। ਮੇਰੀ ਜ਼ਿੰਦਗੀ 'ਚ ਨਾ ਲੱਗੇ ਹੋਏ ਆ ਉਹ, ਐਸ ਕਰਕੇ ਜਦੋਂ ਵੀ ਜਦੋਂ ਵੀ ਮੈਂ ਫਾਟਕ ਵਾਲੇ ਪਾਸੇ ਜਾਂਦਾ, ਮੈਨੂੰ ਹਮੇਸ਼ਾ ਫਾਟਕ ਬੰਦ ਮਿਲਦਾ। ਮੈਂ ਆਪਣਾ ਟਾਈਮ ਵੀ ਗਾਂਹ ਪਿਛਾਂਹ ਕਰਕੇ ਵੇਖ ਲਿਆ, ਜਦੋਂ ਵੀ ਜਾਵਾਂ ਤੇ ਫਾਟਕ ਕੁੜੀ ਹਵਾ ਬੰਦ ਹੀ ਮਿਲਦਾ। ਅੱਜ ਤੈਨੂੰ ਵੀ ਠਾ ਕੇ ਲਿਆਇਆ ਮੈਂ ਨਾਲ, ਮੈਂ ਕਿਹਾ ਚੱਲ ਚਲੀਏ। ਰਵਿਦਾਸ ਜਯੰਤੀ ਗਈ ਅੱਜ, ਉਹਦੇ ਮੌਕੇ ਤੇ ਅੱਜ ਇੰਟਰਵਿਊ ਕਰ ਰਿਹਾ ਮੈਂ। ਹੁਣ ਉਹਨੂੰ ਅੱਗੇ ਲਾਇਆ ਛੋਟੇ ਨੂੰ, ਮੈਂ ਕਿਹਾ ਹੁਣ ਤੂੰ ਹੀ ਕਰ।
ਜੀ, ਆਪਣਾ ਨਾਮ ਦੱਸ ਦਿਓ ਜੋ ਪ੍ਰੋਗਰਾਮ ਆ।
ਵਾਹਿਗੁਰੂ, ਧੰਨ ਗੁਰੂ ਰਵਿਦਾਸ।
ਹਾਂਜੀ ਜੀ।
ਮੈਂ ਪ੍ਰਧਾਨ ਯੁੱਧਵੀਰ, ਕੇਂਦਰੀ ਸਰੂਪ ਸ੍ਰੀ ਗੁਰੂ ਰਵਿਦਾਸ ਮੰਦਿਰ ਹਾਲ ਗੇਟ।
ਸਿਆਪਤੀ ਰਾਮਚੰਦਰ ਕੀ ਜੈ! ਸ਼੍ਰੀ ਰਾਮ। ਆਓ ਜੀ, ਇੱਕ ਹੋਰ ਹਾਜ਼ਰੀ। ਉਸ ਤੋਂ ਬਾਅਦ ਇੱਕ ਤੁਸੀਂ ਵੇਖ ਲਓ ਇਸ ਸਰੂਪ।
ਤੋਂ ਤੰਗ ਪਰੇਸ਼ਾਨ ਹੋ ਗਿਆ। ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ ਦੇ ਦਰ ਤੇ ਬੈਠੇ ਆ, ਬੈਠਾ ਆਪੇ ਵੇਖਣ।
ਨਹੀਂ, ਜਿਹੜਾ ਇੰਨੀ ਦੇਰ ਦਾ ਵੇਟ ਕਰ ਰਹੇ ਹੋ।
ਕੁਛ ਨਹੀਂ ਕਰ ਕਿਸਮਤ ਕੀ ਕੀ ਕਰ ਸਕਦੇ, ਖਲੋਤੇ ਆ, ਸਾਰਿਆਂ ਦੇ ਨਾਲ ਹੀ ਆ, ਸਾਰੀ ਸੰਗਤਾਂ ਦੇ ਨਾਲ ਹੀ ਆ।
ਧੁੱਪ ਦਾ ਲਿਸ਼ਕਾਰ ਇੰਨਾ ਸੋਹਣਾ ਪੈ ਰਿਹਾ ਨਾ, ਫਰੰਟ ਤੋਂ ਨੇ ਐ ਪੂਰਾ ਉਹ ਕੈਮਰਾ ਦੀ ਲਾਈਟ ਹੁੰਦੀ ਨਾ, ਉਹਦਾ ਕੰਮ ਕਰ ਰਿਹਾ। ਮੈਨੂੰ ਤਾਂ ਨਜ਼ਰ ਨਹੀਂ ਆਉਂਦਾ, ਮੈਂ ਵੀਡੀਓ ਬਣਾਉਂਦਿਆ। ਤੇ ਅੱਜ ਰਵਿਦਾਸ ਜਯੰਤੀ ਸੀ, ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੰਗਰ ਇੰਨਾ ਲੱਗਾ ਹੋਇਆ ਸੀ ਨਾ, ਪਰ ਉਹ ਕਹਿੰਦੇ ਨਾ ਕਿ ਦਾਣੇ ਦਾਣੇ ਪੇ ਹੋਤਾ ਹੈ ਖਾਣੇ ਖਾਣੇ ਵਾਲੇ ਕਾ ਨਾਮ, ਤੇ ਇੱਕ ਵੀ ਦਾਣਾ ਲੰਗਰ ਦਾ ਅੱਜ ਮੂੰਹ 'ਚ ਨਹੀਂ ਗਿਆ। ਸਾਰੀ ਦਿਹਾੜੀ ਕੰਮ ਦੇ ਵਿੱਚ ਬਿਜ਼ੀ ਰਹੇ ਆ। ਸ਼ਾਮ ਦੇ ਪੰਜ ਵੱਜ ਗਏ ਨੇ, ਹੁਣ ਘਰ ਨੂੰ ਜਾ ਰਹੇ ਆ। ਥੋੜਾ ਕੰਮ ਸੀ, ਉਹ ਕਰ ਲਈਏ, ਫਿਰ ਘਰ ਨੂੰ ਜਾ ਰਹੇ ਆ। ਡਕਾਰ ਖਾਣ ਦਾ ਨਹੀਂਗਾ, ਪਾਣੀ ਬੜਾ ਪੀਤਾ, ਪਿਆਸ ਥੋੜੀ ਲੱਗਦੀ ਵੀ ਹੈ। ਤੇ ਦੇਖਦੇ ਆ ਕੀ ਕਰਦੇ ਆ। ਤੇ ਤੁਸੀਂ ਜਦੋਂ ਵਲੌਗ ਵੇਖਦੇ ਹੋਵੋਗੇ, ਉਦੋਂ ਰਵਿਦਾਸ ਜਯੰਤੀ ਤੋਂ ਅਗਲਾ ਦਿਨ ਚੜ੍ਹ ਚੁੱਕਾ ਹੋਏਗਾ। ਤੇ ਜਿਹੜਾ ਕੱਲ ਦਾ ਵਲੌਗ ਸੀ, ਉਹਨੂੰ ਤੁਸੀਂ ਸਪੋਰਟ ਕੀਤਾ ਨਹੀਂ ਜ਼ਿਆਦਾ। ਮੈਂ ਚਾਹੁੰਦਾ ਕਿ ਸਪੋਰਟ ਕਰੋ। ਤੇ ਹੁਣ ਜਾ ਕੇ ਮੈਂ ਫ੍ਰੀ ਹੋਇਆ, ਜਿਹੜੇ ਕੰਮ ਗਿਆ ਸੀ। ਬੰਦਾ ਜਗ ਮਗ ਮਗ ਜਗ ਜਗ ਮਗ ਮਗ ਜਗ ਮਗ ਜਗ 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 ਮਗ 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 ਜਗ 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 ਮਗ ਮਗ ਜਗ। ਬੋਲਦੇ ਨਹੀਂ ਪਏ ਕੁਛ ਹੈਂ? ਬਸ ਇਹੀ।
ਕੀ ਬਣੀ ਆ? ਉਹ ਬਾਹਰ ਲਾਈਆਂ ਸੀ।
ਜਰਾ ਕਮਰੇ ਦੇ ਕੋਲ ਜਾ ਕੇ ਦੇਖ ਕੇ ਆ।
ਜਰਾਬਾਂ ਨਹੀਂ, ਹੋਰ ਕੁਛ ਨਹੀਂ ਹੋਣਾ। ਰਾਤ ਸੁੱਤੇ ਪਏ ਰੱਖਤੀਆਂ ਨਹੀਂ ਐ।
ਮੈਨੂੰ ਕੀ, ਮੈਂ ਪੈਰ ਲੈ ਕੇ ਚੜ ਗਿਆ ਉੱਤੇ।
ਮੈਂ ਰਾਤ ਸੁੱਤੇ ਪਏ ਲਾਈਆਂ ਸੀ ਰਾਤੀ ਮੈਂ।
ਤੂੰ ਅੱਛਾ, ਤੁਹਾਡਾ ਹੱਥ ਪਹੁੰਚ ਜਾਏਗਾ?
ਸੁੱਤੇ ਪਏ ਲਾਈਆਂ ਨਹੀਂ ਐ।
ਇੱਥੇ ਵਿੱਚ ਲੱਗਾ ਸੀ।
ਨਹੀਂ ਵੱਜਦਾ, ਨਹੀਂ ਵੱਜਦਾ। ਹੁਣ ਦੱਸੂਗੀ ਆਈ ਜਾ ਲੈ। ਹਾਂ, ਇਹੀ ਚਾਹੀਦਾ, ਇਹੀ ਥੰਬਨੇਲ ਚਾਹੀਦਾ, ਇਹੀ ਥੰਬਨੇਲ ਵੇਖ ਲਓ।
ਉਹੀ ਗੱਲ ਹੋਈ ਨਾ, ਜਿਹੜੀ ਤੁਸੀਂ ਦੂਜੇ ਨੂੰ ਗੱਲ ਕਹਿੰਦੇ, ਉਹੀ ਤੁਹਾਡੇ ਨਾਲ ਆਪ ਹੀ ਬੀਤੀ ਹੈ।
ਪਰ ਹੋਰ ਹੋਰ ਕੁਛ ਲੱਭਾ? ਕੁਛ ਹੀ ਹੋਰ ਕੁਛ ਲੱਗਦਾ ਹੈ।
ਮੰਮੀ ਨੂੰ ਤੇ ਮੈਂ ਆ ਕੇ ਦੱਸਿਆ ਨਹੀਂ ਜਿਹੜਾ ਸਰਾਣੇ, ਮੰਮੀ ਸਰਾਣੇ।
ਲੈ ਮੇਰਾ ਕੀ ਮੈਂ। ਹਾਂ, ਵੇਖੋ,
ਏ ਚੱਲ ਏ ਤੇ ਚਲੀਏ ਮਾੜਾ ਜਿਹਾ ਬਾਜ਼ਾਰ।
ਸਾਰਿਆਂ ਨੂੰ ਲੱਗਾ, ਸਾਰਿਆਂ ਨੂੰ ਲੱਗਾ, ਵੱਖਰਾ ਲੱਗਾ,
ਜਲਦੀ ਆਇਆ ਮੋਟਰਸਾਈਕਲ ਲੈ ਕੇ ਬਾਹਰ।
ਇੱਕੋ ਜਿਹਾ ਲੱਗਾ ਸਾਰਿਆਂ ਨੂੰ, ਇੱਕ ਛੋਟਾ ਇੱਕ ਵੱਡਾ।
ਸਾਡੀ ਗਲੀ 'ਚ ਇੰਨਾ ਹਨੇਰਾ ਹੈਗਾ, ਐਤਕੀ ਇਲੈਕਸ਼ਨ ਹੋਣ ਤੇ ਸਹੀ ਕੌਂਸਲਰ ਦੀਆਂ, ਗਲੀ ਦੇ ਪ੍ਰਧਾਨਾਂ ਦੀਆਂ, ਦੱਸਾਂਗੇ ਵੋਟ ਕਿਹਨੂੰ ਪਾਣੀ ਹੈ। ਕੁੜੀਆਂ ਮੈਂ ਬੱਤੀ ਚੱਲਦੀ ਨਹੀਂ, ਸਾਰੀਆਂ ਬਾਹਰ ਬੱਤੀਆਂ ਚੱਲਦੀਆਂ, ਸਾਡੀ ਗਲੀਆਂ ਹੀ ਬੰਦ ਹੈਗੀਆਂ।